ਪੰਜਾਬੀਓ, ਗੱਲ Kangana Ranaut ਨੂੰ ਲੈ ਕੇ ਤੇ Bhagwant Mann ਨੂੰ ਲੈ ਕੇ ਬੜੀ ਹੀ ਗੰਭੀਰ ਗੱਲ ਹੈ ਵੀ ਜਿਵੇਂ ਹੁਣ ਸਿੱਖਾਂ ਤੇ ਪੰਜਾਬ ਦੇ ਵਿੱਚ ਮੂਵੀ ਬਣਾਈ ਗਈ ਆ ਐਮਰਜੈਂਸੀ Kangana Ranaut ਦੁਆਰਾ, ਤਾਂ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਹੈ ਕਿ ਉਹਦਾ ਹੱਕ ਨਹੀਂ ਹੈਗਾ ਕਿ ਮੈਂ ਉਹਦੇ ਉੱਤੇ ਐਕਸ਼ਨ ਲਵਾਂ? ਅੱਛਾ, ਆਪਣਿਆਂ ਨੂੰ ਤਾਂ ਤੁਸੀਂ ਐਨਐਸਏ ਲਾ ਕੇ ਅੰਮ੍ਰਿਤਪਾਲ ਵਰਗਿਆਂ ਨੂੰ ਜੇਲ੍ਹਾਂ ਦੇ ਵਿੱਚ ਧੱਕੀ ਜਾਂਦੇ ਆ, ਡਿਬਰੂਗੜ੍ਹ ਵਰਗੀ ਜੇਲ੍ਹ ਦੇ ਵਿੱਚ ਰੱਖ ਦਿੱਤਾ ਬੰਦਾ, ਜਿਹੜੀ ਕਿ ਪੰਜਾਬ ਤੋਂ ਕੋਸੋਂ ਦੂਰ, ਮਤਲਬ ਜਿਹੜੀ ਜੇਲ੍ਹ ਹੈ ਅਸਾਮ ਦੇ ਵਿੱਚ, ਉਹਨੂੰ ਤਾਂ ਤੁਸੀਂ ਇੰਨੀ ਦੂਰ ਐਨਐਸਏ ਲਾ ਕੇ ਧੱਕਿਆ ਆਪਣੇ ਹੀ ਪੰਜਾਬ ਦੇ ਇੱਕ ਨੌਜਵਾਨ ਨੂੰ। ਤੇ ਜਿਹੜੀ ਦੂਜੀ ਸਟੇਟ ਦੇ ਵਿੱਚੋਂ ਸਾਡੇ ਪੂਰੇ ਇਤਿਹਾਸ ਦੇ ਉੱਤੇ ਉਂਗਲੀ ਚੱਕਣ ਵਾਲੀ ਔਰਤ ਨੂੰ ਤੁਸੀਂ ਹਾਲੇ ਤੱਕ ਇੱਕ ਪੂਰਾ ਕਰੜਾ ਆਪਣੇ ਵੱਲੋਂ ਮੁੱਖ ਮੰਤਰੀ ਹੋਣ ਦੇ ਨਾਤੇ ਕੋਈ ਬਿਆਨ ਨਹੀਂ ਦਿੱਤਾ। ਕਿ ਇਹ ਛਵੀ ਹੁੰਦੀ ਹੈ ਇੱਕ ਮੁੱਖ ਮੰਤਰੀ ਦੀ ਵੀ ਸਾਡੀ ਸਟੇਟ ਦੇ ਉੱਤੇ, ਸਾਡੀ ਕੌਮ ਦੇ ਉੱਤੇ ਹਮਲਾ ਹੋ ਜੇ ਤੇ ਮੈਂ ਚੁੱਪ ਬੈਠਾ ਰਵਾਂ? ਇਸ ਕਰਕੇ ਸਾਡੇ ਲੋਕਾਂ ਨੇ ਚੁਣਿਆ ਸੀ ਕਿ ਉਹਦੇ ਵਿੱਚ ਸਾਡੇ ਸਿੱਖਾਂ ਦੀਆਂ ਵੋਟਾਂ ਨਹੀਂ ਸੀਗੀਆਂ। ਸਾਡੇ ਲੋਕਾਂ ਨੇ ਤੁਹਾਨੂੰ ਨਹੀਂ ਜਿਤਾ ਕੇ ਇੱਥੇ ਬਿਠਾਇਆ ਜਿੱਥੇ ਅੱਜ ਬੈਠੇ ਹੋ। ਤਾਂ ਮੈਂ ਤੁਹਾਨੂੰ ਅੱਜ ਸਿੰਘੋ, ਪੰਜਾਬੀਓ, ਸਾਡੇ ਵਾਸੀਓ, ਮੈਂ ਤੁਹਾਨੂੰ ਅੱਜ ਇਹਦੀ ਉਹ ਕਰਤੂਤ ਦਿਖਾਊਂਗਾ ਵੀ ਜਿਹੜੀ ਕਿ ਉਹੀ ਕਰਨ ਜੋਗਰਾ, ਹੋਰ ਨਹੀਂ ਇਹ ਕਰ ਸਕਦਾ। ਕਿਉਂਕਿ ਸਿੱਖਾਂ ਤੇ ਜਿਹੜਾ ਕਿ ਜ਼ੁਲਮ ਹੋ ਰਿਹਾ, ਹਰ ਪਾਸਿਓਂ ਹੋ ਰਿਹਾ, ਉਹਦਾ ਖੁਦ ਸਰਕਾਰ ਵੀ ਕਰ ਰਹੀ ਹੈ। ਪਰ ਮੈਂ ਕਹਿਣਾ ਚਾਹੁੰਦਾ ਵੀ ਜਿਹੜਾ ਜ਼ੁਲਮ ਹੋ ਰਿਹਾ ਸਾਡੇ ਸਿੰਘਾਂ ਦੇ ਉੱਤੇ, ਸਿੱਖਾਂ ਦੇ ਉੱਤੇ, ਪੂਰੀ ਕੌਮ ਦੇ ਉੱਤੇ, ਇਹ ਬੰਦਾ ਉਹਨੂੰ ਰੋਕਣ ਦੀ ਬਜਾਏ ਤੇ ਉਹਦੇ ਤੇ ਐਕਸ਼ਨ ਲੈਣ ਦੀ ਬਜਾਏ ਹੋਰ ਕਰਤੂਤਾਂ ਕਰ ਰਿਹਾ। ਤੁਸੀਂ ਵੀ ਉਹਦੀਆਂ ਕਰਤੂਤਾਂ ਵੈਸੇ ਦੇਖੀਆਂ ਨੇ, ਪਰ ਮੈਂ ਤੁਹਾਨੂੰ ਯਾਦ ਕਰਵਾਉਣਾ ਚਾਹੁੰਦਾ, ਤੁਹਾਨੂੰ ਦਿਖਾਉਣਾ ਚਾਹੁੰਦਾ। ਬਾਹਲੇ ਭੈਣ ਭਰਾ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਨੇ ਨਹੀਂ ਦੇਖੀ ਹੁੰਦੀ, ਪਰ ਉਹਨਾਂ ਨੂੰ ਮੈਂ ਇਹਦੀ ਉਹ ਗੱਲ ਦਿਖਾਊਂਗਾ ਵੀ ਜਿਹੜੀ ਉਹੀ ਕਰਨ ਜੋਗਰਾ, ਹੋਰ ਇਹ ਕੁਝ ਨਹੀਂ ਕਰ ਸਕਦਾ। ਬਾਕੀ ਆਉਣ ਵਾਲੇ ਟਾਈਮ ਦੇ ਵਿੱਚ ਇਹ ਜ਼ੀਰੋ ਹੀ ਆ। ਇਹ ਤੁਹਾਡੇ ਸਾਹਮਣੇ ਮੈਂ ਹੁਣ ਪੇਸ਼ ਕਰਨ ਲੱਗਿਆ, ਇਹਦੀ ਗੱਲਬਾਤ ਧਿਆਨ ਨਾਲ ਸੁਣਿਓ। ਇਹੀ ਕਰਨ ਜੋਗਰਾ, ਹੋਰ ਇਹ ਕੁਝ ਵੀ ਨਹੀਂ ਕਰ ਸਕਦਾ।
Bhagwant Mann ਨੇ ਉਹ ਬੋਲਦਾ ਸੀ, ਉਹ ਉਹ ਜਿਹੜਾ ਜਿਹਦੀ ਸੁੱਚ ਨਹੀਂ ਹੈਗੀ ਬੰਦ ਕਰਨ ਵਾਲੀ, ਨਵਜੋਤ ਸਿੱਧੂ, ਉਹ ਵਿਆਹਾਂ ਸ਼ਾਦੀਆਂ 'ਚ ਲੈਣ ਦੇਣ ਵਾਲੇ ਸੂਟ ਵਰਗਾ ਉਹ, ਨਾ ਉਹਨੂੰ ਕੋਈ ਖੋਲੇ ਨਾ ਸਮਾਵੇ, ਐਂ ਤਾਂ ਗਾਹਾਂ ਦੀ ਗਾਹਾਂ ਭੇਜੀ ਜਾਂਦੇ ਰਹਿੰਦੇ ਉਹਨੂੰ। ਕਾਂਗਰਸ ਨੇ ਖੋਲ ਲਿਆ, ਹੁਣ ਲਿਫਾਫੇ 'ਚ ਨਹੀਂ ਪੈਂਦਾ ਉਹ। ਉਹ ਬੋਲ ਰਿਹਾ ਸੀ ਜੀ, ਬੜੇ ਵੱਡੇ ਵੱਡੇ ਸਕੂਲਾਂ 'ਚ ਪੜ੍ਹੇ ਹੋਏ ਨੇ ਜੀ ਇਹ, ਅਸੀਂ ਤਾਂ ਸਰਕਾਰੀ ਵਾਲੇ ਆ। ਉਹ ਕੀ ਬੋਲ ਰਿਹਾ ਸੀ? ਮੈਂ ਤਾਂ ਫਿਰ ਜਵਾਬ ਏਦਾਂ ਹੀ ਦੇਊਂ ਉਹਨਾਂ ਦੀ ਭਾਸ਼ਾ 'ਚ। ਉਹ ਕੀ ਕਹਿੰਦਾ ਸੀ? Bhagwant Mann ਨੇ ਬਦਲਾਅ ਲਿਆਉਣਾ ਸੀ, ਸਵਾ ਸਾਲ ਹੋ ਗਿਆ, Bhagwant Mann ਨੇ ਕੀ ਬਦਲਾਅ ਲਿਆਂਦਾ ਹੈ? ਸਿਰਫ ਪਤਨੀ ਬਦਲੀ ਹੈ, ਆ ਕਿਹਾ ਸੀ ਨਾ। ਤੇ ਮੈਂ ਸਿੱਧੂ ਸਾਹਿਬ ਨੂੰ ਯਾਦ ਕਰਾਉਣਾ ਚਾਹੁੰਦਾ, ਯਾਦਦਾਸ਼ਤ ਕਮਜ਼ੋਰ ਹੋਣੀ, ਤੁਸੀਂ ਵੀ ਦੂਜੀ ਪਤਨੀ ਦੇ ਬੇਟੇ ਹੋ।
ਜੇ ਤੁਹਾਡਾ ਬਾਪੂ ਤੁਹਾਡੇ ਘਰੇ ਬਦਲਾਅ ਨਾ ਲਿਆਉਂਦਾ ਤਾਂ ਦੁਨੀਆ ਤੇ ਨਹੀਂ ਆਉਣਾ ਸੀ। ਆ ਜਾਓ। ਔਰ ਜਿਹਨੂੰ ਜਿਹਨੂੰ ਸੁਣਾ ਰਿਹਾ ਸੀ, ਜਿਹਦੇ ਨਾਲ ਹਮਦਰਦੀ ਕਰਨ ਗਿਆ ਸੀ, ਉਹ ਬੈਠਾ ਸੀ ਹਮਦਰਦ, ਉਹਦੇ ਬਾਪੂ ਦੇ ਵੀ ਦੋ ਨੇ, ਆਪਦੀ ਸਟੈਨੋ ਨਾਲ ਹੀ ਵਿਆਹ ਕਰਾ ਲਿਆ ਸੀ। ਚਲੋ ਆ ਜਾਓ ਫਿਰ, ਜੇ ਇਸ ਪਿੱਚ ਤੇ ਖੇਡਣਾ ਇਸ ਪਿੱਚ ਤੇ ਆ ਜਾਂਦੇ ਆ। ਇਹ ਕੋਈ ਗੱਲਾਂ ਮੁੱਦੇ ਨੇ ਜੀ? ਕਹਿੰਦੇ ਕਿ ਪਤਾ ਨਹੀਂ ਯਾਰ ਉੱਥੇ ਕਿਹੋ ਜਿਹਾ ਮਟੀਰੀਅਲ ਆ ਗਿਆ, ਜਿਹੜੇ ਪਿੰਡਾਂ ਦੇ ਸਰਪੰਚ ਨਹੀਂ ਬਣ ਸਕਦੇ ਉਹ ਆ ਗਏ। ਭਾਈ ਲੋਕਾਂ ਨੇ ਭੇਜੇ ਆ ਸਾਡੇ।
ਨਹੀਂ, ਲੋਕਾਂ ਨੇ ਭੇਜੇ ਆ ਤੇ ਫਿਰ ਜਿਹੜੇ ਮੁੱਦਿਆਂ ਦੀ ਗੱਲ ਕਰਦੇ ਨੇ, ਮੁੱਦੇ ਤਾਂ ਫਿਰ ਅਸੀਂ ਵੀ ਦੱਸ ਸਕਦੇ ਹਾਂ ਵੀ ਕਿਹੜੇ ਨੇ ਪੰਜਾਬ ਦੇ। ਪੰਜਾਬ ਦੇ ਮੁੱਦੇ ਚਿੱਟੇ ਦਾ ਮੁੱਦਾ, ਬੇਰੁਜ਼ਗਾਰੀ ਦਾ ਮੁੱਦਾ, ਸਿੱਖੀ ਨੂੰ ਲੈ ਕੇ ਜਿਹੜੀਆਂ ਬੇਅਦਬੀਆਂ ਹੋ ਰਹੀਆਂ ਨੇ ਇਹ ਬੜਾ ਅਹਿਮ ਮੁੱਦਾ ਹੈ, ਪਾਣੀਆਂ ਦਾ ਮੁੱਦਾ ਹੈ। ਪਰ ਕਿਸੇ ਮੁੱਦੇ ਦੀ ਗੱਲ ਤੁਹਾਨੂੰ ਕਰਦੇ ਨਜ਼ਰ ਆਏ ਨੇ ਸੀਐਮ Bhagwant Mann ਸਟੇਜ ਦੇ ਉੱਤੇ? ਇਹਨਾਂ ਨੂੰ ਸਿਰਫ ਨਿੱਜੀ ਜ਼ਿੰਦਗੀਆਂ ਤੱਕ ਸੀਮਤ ਰਹਿੰਦੇ ਨੇ ਇਹ, ਐਦੂ ਅੱਗੇ ਇਹਨਾਂ ਦੀ ਸੋਚ ਨਹੀਂ ਜਾਂਦੀ। ਕਿਉਂਕਿ ਕਦੇ ਸੁਖਬੀਰ ਬਾਦਲ ਨੂੰ ਫੜ ਲਿਆ, ਕਦੇ ਕਿਸੇ ਕੈਪਟਨ ਵਰਗੇ ਨੂੰ ਫੜ ਲਿਆ, ਕਦੇ ਨਵਜੋਤ ਸਿੰਘ ਸਿੱਧੂ ਨੂੰ ਫੜ ਲਿਆ, ਐਦੂ ਅੱਗੇ ਇਹਨਾਂ ਦੀ ਸੋਚ ਨਹੀਂ ਜਾਂਦੀ। ਇਹਨਾਂ ਨੂੰ ਪਤਾ ਹੈ ਵੀ ਮੈਂ ਕੁਝ ਕਰਨ ਵਾਲਾ ਨਹੀਂ ਹੈਗਾ। ਬੜੀ ਨਿਕੰਮੀ ਸਰਕਾਰ ਬਣੀ ਹੈ ਜਿਹੜੀ ਕਿ ਪੰਜਾਬ ਦੇ ਵਿੱਚ, ਉਹਨੂੰ ਪਤਾ ਹੈ ਵੀ ਮੈਂ ਸਿੱਖਾਂ ਲਈ ਕੁਝ ਨਹੀਂ ਕਰ ਸਕਦਾ, ਕਿਸੇ ਤੇ ਸਵਾਲ ਨਹੀਂ ਚੱਕ ਸਕਦਾ। ਤਾਂ ਹੁਣ ਤੁਸੀਂ ਸਮਝੋ ਵੀ ਉਹਨੇ ਟਾਈਮ ਪਾਸ ਫਿਰ ਹੁਣ ਪੰਜਾਬ ਦੇ ਲੋਕਾਂ ਦਾ ਕਰਨਾ ਤਾਂ ਕਰਨਾ ਕਿਵੇਂ ਹੈ? ਟੁਚਕਲੇ ਕਹਾਣੀਆਂ, ਇੱਕ ਦੂਜੇ ਦੇ ਉੱਤੇ ਗਾਲਾਂ ਕੱਢ ਦੇਣੀਆਂ, ਇਹਨੂੰ ਕੱਢਤੀਆਂ ਜੀ, ਉਹਨੂੰ ਕੱਢਤੀਆਂ। ਇਹ ਸਾਰਾ ਵੀਰੋ ਖੇਲ ਜਿਹੜਾ ਕਿ ਦਿਮਾਗ ਦਾ ਰਚਿਆ ਹੁੰਦਾ। ਪਰ ਸਾਡੇ ਵਾਲੀ ਜਿਹੜੀ ਜਨਤਾ ਹੈ ਉਹ ਇੰਨੀ ਮਤਲਬ ਨਰਵਸ ਹੈ, ਉਹਦੇ ਜਦੋਂ ਕੋਈ ਟੁਚਕਲਾ ਕਹਾਣੀ ਸੁਣਾ ਦਿੰਦਾ, ਉਹਨੇ ਨਬਜ ਫੜੀ ਹੋਈ ਆ ਸਾਡੇ ਵਾਲੇ ਲੋਕਾਂ ਦੀ ਵੀ ਇਹ ਮੇਰੇ ਕਾਬੂ ਆ ਰਹੇ ਨੇ, ਇਹਨਾਂ ਨੂੰ ਕਹਾਣੀ ਸੁਣਾਉਣ ਦੀ ਲੋੜ ਹੈ ਕੋਈ ਟੁਚਕਲਾ, ਆਏ ਆਏ ਸਿਰ ਮਾਰੀ ਜਾਣਗੇ, ਨਾਲੇ ਤਾੜੀਆਂ ਮਾਰੀ ਜਾਣਗੇ ਸਾਡੇ ਵਾਲੇ ਲੋਕ। ਪਰ ਇਹਨੂੰ ਕੋਈ ਸਵਾਲ ਕਰਨ ਵਾਲਾ ਉੱਠ ਕੇ ਸਾਹਮਣੇ ਖੜ ਕੇ ਕੋਈ ਹੈ ਵੀ ਜਿਹੜਾ ਕੋਈ ਕਹੇ ਵੀ ਜਿਹੜੇ ਭਾਈ ਅਹਿਮ ਮੁੱਦੇ ਨੇ ਸਾਡੇ ਪੰਜਾਬ ਦੇ, ਸਿੱਖੀ ਨੂੰ ਲੈ ਕੇ ਬੇ ਮਤਲਬ ਬੇਅਦਬੀਆਂ ਹੁੰਦੀਆਂ ਨੇ, ਫਿਰ ਸਾਡੇ ਪੰਜਾਬ ਦੇ ਵਿੱਚ ਪ੍ਰਵਾਸੀ ਲੋਕਾਂ ਦਾ ਬੜਾ ਅਹਿਮ ਮੁੱਦਾ ਹੈ, ਜਿਹੜੇ ਨਾਲ ਸਾਡੇ ਮਜ਼ਦੂਰਾਂ ਨੂੰ ਕੰਮਕਾਜ ਨਹੀਂ ਮਿਲ ਰਿਹਾ, ਬਾਕੀ ਪ੍ਰਵਾਸੀ ਲੋਕਾਂ ਦੁਆਰਾ ਬੇਅਦਬੀਆਂ ਨੂੰ ਵੀ ਅੰਜਾਮ ਦਿੱਤੇ ਗਏ। ਆਪਣੇ ਚੈਨਲ ਤੇ ਮੈਂ ਪਹਿਲਾਂ ਵੀ ਪਾ ਚੁੱਕਿਆ।
ਤਾਂ ਹੋਰ ਵੀ ਬੜੇ ਮਾਮਲੇ ਨੇ ਵੀ ਜਿਵੇਂ ਚਿੱਟੇ ਨੂੰ ਲੈ ਕੇ, ਪਾਣੀਆਂ ਦਾ ਮੁੱਦਾ, ਬੇਰੁਜ਼ਗਾਰੀ ਦਾ ਮੁੱਦਾ, ਕੀ ਕੀ ਨਹੀਂ ਹੈਗਾ ਸਾਡੇ ਪੰਜਾਬ ਦੇ ਵਿੱਚ। ਪਰ ਇਹ ਜਿਹੜੇ ਲੋਕ ਨੇ, ਇਹ ਕਿਤੇ ਨਾ ਕਿਤੇ ਸਾਡੇ ਲੋਕਾਂ ਨੂੰ, ਪੰਜਾਬ ਦਿਆਂ ਨੂੰ ਘੁਮਾ ਕੇ ਰੱਖਦੇ ਨੇ, ਪਰ ਹੈਗੇ ਥੋੜੀ ਸੰਖਿਆ ਦੇ ਲੋਕ ਨੇ ਜਿਹੜੇ ਇਹਨਾਂ ਦੇ ਥੱਲੇ ਬੈਠੇ ਤਾੜੀਆਂ ਮਾਰਦੇ ਨੇ। ਵੈਸੇ ਸਾਡਾ ਪੰਜਾਬ ਤਾਂ ਸਮਝ ਚੁੱਕਿਆ, ਇਦੋਂ ਬਾਅਦ ਪੰਜਾਬ ਦੇ ਲੋਕ ਇਹਨਾਂ ਗੱਲਾਂ ਤੋਂ ਪਹਿਲਾਂ ਅੱਕ ਕੇ ਇਹਨਾਂ ਨੂੰ ਲਿਆਂਦਾ ਸੀ। ਬਾਨਵੇਂ ਸੀਟਾਂ ਦਿੱਤੀਆਂ, ਬੜੀ ਵੱਡੀ ਮਤਲਬ ਸੰਖਿਆ ਦੇ ਵਿੱਚ ਵੋਟ ਪਈ ਤੇ ਵੱਡੇ ਪੱਧਰ ਦੇ ਉੱਤੇ ਜਿੱਤ ਪ੍ਰਾਪਤ ਕਰਾਈ। ਤਾਂ ਅੱਜ ਇਹੀ ਲੋਕ ਸਾਡੇ ਲੋਕਾਂ ਦੇ ਸਿਰ ਦੇ ਉੱਤੇ ਬੈਠ ਕੇ ਸਾਡੇ ਨੌਜਵਾਨਾਂ ਤੇ ਪੰਜਾਬ ਦੇ ਜਿਹੜੇ ਐਸੀ ਮੁਹਿੰਮ ਚੱਕਦੇ ਸੀ, ਜਿਹੜੇ ਨਸ਼ਿਆਂ ਦੇ ਵਿਰੁੱਧ ਸੀ, ਉਹਨਾਂ ਨੂੰ ਐਨ ਐਸ ਏ ਲਾ ਕੇ ਇਹਨਾਂ ਨੇ ਅੰਦਰ ਰੱਖਿਆ ਹੋਇਆ। Kangana Ranaut ਵਰਗੀਆਂ ਜਿਹੜੀਆਂ ਕਿ ਭੇਡਾਂ ਨੇ, ਸਾਡੇ ਸਿੱਖੀ ਦੇ ਉੱਤੇ ਉਹਨਾਂ ਨੇ ਐਡਾ ਮਾੜਾ ਇਤਿਹਾਸ ਰਚਣ ਜਾ ਰਹੀ ਸੀ ਤੇ ਉਸ ਦੇ ਖਿਲਾਫ ਇੱਕ ਪੰਜਾਬ ਦੇ ਮੁੱਖ ਮੰਤਰੀ ਦਾ ਕੋਈ ਵੀ ਕਰੜਾ ਬਿਆਨ ਨਹੀਂ ਆਇਆ ਵੀ ਭਾਈ ਸਾਡੀ ਜਿਹੜੀ ਸਟੇਟ ਹੈ ਤੂੰ ਇਸ ਦੇ ਖਿਲਾਫ ਸਵਾਲ ਕੀ, ਮਤਲਬ ਫਿਲਮ ਬਣਾਈ ਤਾਂ ਫਿਲਮ ਬਣਾਈ ਕਿਵੇਂ? ਪਹਿਲੇ ਨੰਬਰ ਤੇ ਮੁੱਖ ਮੰਤਰੀ ਦੀ ਜਿਹੜੀ ਕਿ ਇਹ ਸਪੀਚ ਸੀ ਆਉਣੀ ਚਾਹੀਦੀ ਸੀ, ਲੋਕਾਂ ਦੇ ਪ੍ਰਤੀ, ਲੋਕਾਂ ਦੇ ਰੂਬਰੂ ਹੋ ਕੇ ਦੱਸਣਾ ਚਾਹੀਦਾ ਸੀ ਵੀ ਅਸੀਂ ਐਕਸ਼ਨ ਕਰਨ ਲੱਗੇ ਹਾਂ ਕੰਗਣਾ ਉੱਤੇ। ਪਰ ਨਹੀਂ, ਉਹਨੂੰ ਪਤਾ ਹੈ ਵੀ ਆਪਣਾ ਜਿਹੜਾ ਕਿ ਤੋਰੀ ਫੁਲਕਾ ਚੱਲੀ ਜਾਣ ਦੇ, ਆਪਾਂ ਨੇ ਕੀ ਲੈਣਾ ਸਿੱਖਾਂ ਤੋਂ ਤੇ ਕੀ ਲੈਣਾ ਸਾਡੇ ਪੰਜਾਬ ਦੇ ਲੋਕਾਂ ਤੋਂ। ਪਰ ਇਹ ਨਹੀਂ ਜਾਣਦਾ ਵੀ ਜੇ ਲੋਕਾਂ ਨੇ ਤੈਨੂੰ ਬਣਾਇਆ ਤਾਂ ਤੈਨੂੰ ਥੱਲੇ ਵੀ ਲਾਉਣਗੇ। ਲਾ ਦਿੱਤਾ, ਦੇਰ ਨਹੀਂ ਲੱਗਦੀ, ਲਾ ਹੀ ਦਿੱਤਾ। ਜਿਵੇਂ ਕਿ ਹੁਣ ਤੇਰਾਂ ਚੋਂ ਇਹਨਾਂ ਕੋਲ ਤਿੰਨ ਰਹਿ ਗਈਆਂ, ਤਾਂ ਤਿੰਨਾਂ ਚੋਂ ਹੁਣ ਇਹਨਾਂ ਦੀ ਜ਼ੀਰੋ ਆ ਜਾਣੀ ਆ, ਕਿਉਂਕਿ ਬਹੁਤ ਵੱਡੇ ਪੱਧਰ ਤੇ ਵਿਰੋਧ ਹੋ ਰਿਹਾ ਪੰਜਾਬ ਦੇ ਵਿੱਚ। ਜਿੰਨੀ ਮਤਲਬ ਉਤਸ਼ਾਹ ਦੇ ਨਾਲ ਲੋਕਾਂ ਨੇ ਇਹਨਾਂ ਨੂੰ ਬਣਾਇਆ ਸੀ, ਓਨਾ ਹੀ ਰੋਸ ਦੇ ਨਾਲ ਲੋਕ ਇਹਨਾਂ ਨੂੰ ਥੱਲੇ ਡੇਗ ਰਹੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਡਲੇ ਵੱਜਦੇ ਵੇਖੋਗੇ, ਵੱਜ ਵੀ ਚੁੱਕੇ ਨੇ। ਇਹਨਾਂ ਨੂੰ ਲੋਕ ਗਲੀਆਂ ਦੇ ਵਿੱਚ ਕੁੱਟਣਗੇ, ਇਹ ਤੁਸੀਂ ਆਪਦੀਆਂ ਅੱਖਾਂ ਦੇ ਨਾਲ ਦੇਖੋਗੇ। ਜਿਵੇਂ ਕਿ ਬਾਕੀ ਲੀਡਰਾਂ ਤੋਂ ਅੱਕੇ ਹੋਏ ਸੀ ਲੋਕ, ਇਹਨੂੰ ਚੁਣਿਆ, ਇਹਨੇ ਪਹਿਲਾਂ ਹੀ ਔਕਾਤ ਦਿਖਾ ਦਿੱਤੀ, ਨਾ ਸਾਡੇ ਸਿੱਖਾਂ ਲਈ ਕੁਛ, ਨਾ ਸਾਡੇ ਪੰਜਾਬ ਦੇ ਲੋਕਾਂ ਲਈ ਕੁਛ, ਬਸ ਖਤਮ ਸਾਰਾ ਖੇਲ। ਐਂ ਘੜੀਸਾ ਘੜਾਸੀ ਜੀ ਨਾਲ ਜਿਹੜੇ ਆ ਦੋ ਢਾਈ ਸਾਲ ਰਹਿੰਦੇ ਆ, ਉੱਠ ਪਾ ਲਿਓ। ਬਾਕੀ ਅੱਗੇ ਦੇਖਦੇ ਆ ਨਵਾਂ ਸਮਾਂ ਜਿਹੜਾ ਕਿ ਆਉਣਾ, ਪ੍ਰਮਾਤਮਾ ਕਰੇ, ਮੈਂ ਕਹਿੰਦਾ ਸਾਡੇ ਸਿੰਘਾਂ ਬੰਨਿਓ ਕੋਈ ਐਸੀ ਪਾਰਟੀ ਬਣੇ ਤਾਂ ਉਸ ਨੂੰ ਅਸੀਂ ਵੱਡੇ ਪੱਧਰ ਦੇ ਉੱਤੇ ਪੰਜਾਬ ਦੇ ਵਿੱਚ ਵੱਡੀ ਸੰਖਿਆ ਦੇ ਵਿੱਚ ਵੋਟਾਂ ਪਾ ਕੇ ਉਹਨਾਂ ਨੂੰ ਲੈ ਕੇ ਆਈਏ। ਤਾਂ ਹੁਣ ਵੀਰੋ ਮੇਰੀ ਅਪੀਲ ਇਹੀ ਹੈ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਤਾਂ ਕਿ ਆਪਣੇ ਲੋਕਾਂ ਦੇ ਵਿੱਚ ਜਿਹੜੇ ਕਿ ਇਹ ਵਿਚਾਰ ਨੇ, ਬੜਾ ਹੀ ਅਹਿਮ ਰੋਲ ਹੁੰਦਾ ਇਹਨਾਂ ਗੱਲਾਂ ਦਾ ਕਿ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਗੱਲਾਂ ਸੋਚ ਵਿਚਾਰ ਕੇ ਅੱਗੇ ਲਿਆਉਣੀਆਂ ਚਾਹੀਦੀਆਂ ਨੇ। ਇਹਨਾਂ ਦਾ ਸੁਨੇਹਾ ਪਹੁੰਚਣਾ ਆਪਣੇ ਭੈਣ ਭਰਾਵਾਂ ਤੱਕ ਜ਼ਰੂਰੀ ਹੁੰਦਾ। ਤਾਂ ਮੇਰੀ ਅਪੀਲ ਆ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਸ਼ੇਅਰ ਕਰਿਆ ਕਰੋ ਵੀਡੀਓ ਨੂੰ, ਤਾਂ ਕਿ ਆਪਣੇ ਭੈਣ ਭਰਾਵਾਂ ਤੱਕ ਮੈਸੇਜ ਜਾਵੇ। ਜਿਹੜਾ ਭੈਣ ਭਰਾ ਕੋਈ ਨਵਾਂ ਚੈਨਲ ਤੇ ਹੁੰਦਾ, ਉਹ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।